ਬਾਜ਼ਾਰ ਦੇ ਵਿੱਚ ਮਾਹੌਲ ਉਸ ਵਕਤ ਤਣਾਅਪੂਰਨ ਹੋ ਗਿਆ ਜਦੋਂ ਦੋ ਦੁਕਾਨਾਂ ਦੀ ਆਪਸ ਦੇ ਵਿੱਚ ਝੜਪ ਹੋ ਜਾਂਦੀ ਹੈ। ਕਿਹਾ ਜਾ ਰਿਹਾ ਹੈ ਕਿ ਗ੍ਰਾਹਕ ਨੂੰ ਲੈ ਕੇ ਦੋਨਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ ਤੇ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਦੁਕਾਨ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਜਾਂਦੇ ਨੇ ਤੇ ਇੱਟਾਂ ਰੋੜਿਆਂ ਦੀ ਬਰਸਾਤ ਕੀਤੀ ਗਈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸਾਰਾ ਹੀ ਮੰਜ਼ਰ ਕੈਦ ਹੋਇਆ ਕਿ ਕਿਸ ਤਰੀਕੇ ਦੇ ਨਾਲ ਖੂਬ ਇੱਟਾਂ ਰੋੜੇ ਇੱਕ ਦੂਜੇ ਦੇ ਉੱਤੇ ਵਰਾਏ ਜਾਂਦੇ ਨੇ। ਸੀਸੀਟੀਵੀ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਕਿਹਾ ਜਾ ਰਿਹਾ ਹੈ ਕਿ ਵਿਵਾਦ ਦੁਕਾਨ ਦੇ ਵਿੱਚ ਗ੍ਰਾਹਕ ਨੂੰ ਲੈ ਕੇ ਹੋਇਆ, ਜਿਸ ਦੇ ਬਾਅਦ ਇੱਕ ਦੁਕਾਨਦਾਰ ਨੇ ਸਾਥੀਆਂ ਸਮੇਤ ਦੂਸਰੇ ਦੁਕਾਨਦਾਰ ਦੇ ਉੱਤੇ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਜੰਮ ਕੇ ਇੱਟਾਂ ਰੋੜੇ ਬਰਸਾਏ, ਦੁਕਾਨ ਦੇ ਸ਼ੀਸ਼ੇ ਵੀ ਭੰਨੇ। ਹੰਗਾਮੇ ਦੇ ਦੌਰਾਨ ਘਟਨਾ ਸਥਾਨ ਤੇ ਮੌਜੂਦ ਲੋਕਾਂ ਨੇ ਲੜਾਈ ਝਗੜੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ ਤੇ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ। ਸੋ ਤਸਵੀਰਾਂ ਤੁਸੀਂ ਖੁਦ ਸਕਰੀਨ ਤੇ ਦੇਖ ਸਕਦੇ ਹੋ ਕਿ ਮਾਹੌਲ ਕਿੰਨਾ ਤਣਾਅਪੂਰਨ ਬਣਿਆ ਹੋਇਆ ਹੈ। ਇੱਕ ਦੂਜੇ ਦੇ ਉੱਤੇ ਇੱਟਾਂ ਰੋੜੇ ਬਰਸਾਏ ਜਾਂਦੇ ਨੇ। ਕਿਹਾ ਜਾ ਰਿਹਾ ਕਿ ਦੋ ਦੁਕਾਨਦਾਰਾਂ ਦੀ ਆਪਸ ਦੇ ਵਿੱਚ ਝੜਪ ਹੁੰਦੀ ਹੈ। ਝੜਪ ਇਸ ਕਦਰ ਪਹੁੰਚ ਜਾਂਦੀ ਹੈ ਕਿ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ। ਸੋ ਜਲੰਧਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਜ ਮੌਕੇ ਤੇ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ। ਹਾਲਾਂਕਿ ਮੌਕੇ ਤੇ ਮੌਜੂਦ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ, ਲੋਕਾਂ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਬਾਬਤ ਸੂਚਨਾ ਦਿੱਤੀ ਗਈ। ਸੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਗੁੱਸੇ ਦੇ ਵਿੱਚ ਲਾਲ ਪੀਲੇ ਲੋਕ ਨੇ, ਜਿਨ੍ਹਾਂ ਨੇ ਖੂਬ ਦੁਕਾਨਾਂ ਦੀ ਭੰਨਤੋੜ ਕੀਤੀ ਤੇ ਉੱਥੇ ਹੀ ਜ਼ਖਮੀ ਵੀ ਜਿਹੜੇ ਨਜ਼ਰ ਆ ਰਹੇ ਨੇ। ਹਾਲਾਂਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਾਂਚ ਜਿਹੜੀ ਆ ਕੀਤੀ ਜਾਵੇਗੀ। ਸੋ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ। ਗ੍ਰਾਹਕ ਨੂੰ ਲੈ ਕੇ ਦੋ ਦੁਕਾਨਦਾਰਾਂ ਦੀ ਝੜਪ ਹੋ ਜਾਂਦੀ ਹੈ। ਝੜਪ ਇਸ ਕਦਰ ਵੱਧ ਗਈ ਕਿ ਇੱਕ ਦੂਜੇ ਦੇ ਉੱਤੇ ਇੱਟਾਂ ਰੋੜੇ ਵੀ ਵਰਾਏ ਗਏ। ਜਲੰਧਰ ਤੋਂ ਮਾਮਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਤਣਾਅਪੂਰਨ ਮਾਹੌਲ ਕਿਸ ਕਦਰ ਬਣਿਆ ਹੋਇਆ। ਆਸ-ਪਾਸ ਦੇ ਦੁਕਾਨਦਾਰ ਹਾਲਾਂਕਿ ਸਹਿਮ ਦੇ ਮਾਹੌਲ ਦੇ ਵਿੱਚ ਨੇ ਕਿ ਕਿੰਜ ਦੁਕਾਨਦਾਰ ਜਿਹੜੇ ਆ ਆਪਸ ਦੇ ਵਿੱਚ ਭਿੜ ਜਾਂਦੇ ਨੇ। ਗ੍ਰਾਹਕ ਨੂੰ ਲੈ ਕੇ ਸਾਰਾ ਹੀ ਮਾਮਲਾ ਭਖਦਾ ਹੈ, ਜਿਸ ਤੋਂ ਬਾਅਦ ਹਾਲਾਂਕਿ ਪਹਿਲਾਂ ਹਲਕੀ ਤੂੰ ਤੂੰ ਮੈਂ ਮੈਂ ਹੁੰਦੀ ਹੈ ਤੇ ਉਸ ਤੋਂ ਬਾਅਦ ਮਾਹੌਲ ਇਸ ਕਦਰ ਭਖ ਗਿਆ ਕਿ ਦੁਕਾਨਾਂ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਜਾਂਦੇ ਨੇ ਤੇ ਇੱਥੋਂ ਤੱਕ ਇੱਟਾਂ ਰੋੜੇ ਇੱਕ ਦੂਜੇ ਦੇ ਵਰਾਏ ਜਾਂਦੇ ਨੇ। ਸੋ ਲੋਕ ਵੀ ਜੋ ਸ਼ਾਪਿੰਗ ਕਰਨ ਪਹੁੰਚੇ ਸੀ ਤੇ ਉਹਨਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਸੀ। ਅੱਖੀਂ ਮੰਜ਼ਰ ਦੇਖ ਕੇ ਲੋਕ ਵੀ ਦਹਿਲ ਜਾਂਦੇ ਨੇ। ਹਾਲਾਂਕਿ ਜੋ ਲੋਕ ਮੌਕੇ ਤੇ ਮੌਜੂਦ ਸੀ, ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਨਾ ਦਿੱਤੀ ਗਈ। ਕਿਹਾ ਜਾ ਰਿਹਾ ਕਿ ਪੁਲਿਸ ਇਸ ਸਾਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਪਰੇ।
ਜਿਹੜੇ ਜ਼ਿਆਦਾ ਇਹਦੇ ਕਰਿੰਦੇ ਨੇ ਕਿ ਕਿਤੇ ਲਾਏ ਜਿਹੜੇ ਗੁੰਡੇ ਕੀਤੇ ਇਕੱਠੇ ਕੀਤੇ ਆ। ਉਹਦਾ ਹੱਥ ਨਹੀਂ ਪਹੁੰਚਿਆ, ਵਿਚਾਰਾ ਬੱਚਾ ਹੈ ਜੇ, ਕਾਊਂਟਰ ਚੜ੍ਹ ਕੇ ਉਹਨੇ ਸ਼ਟਰ ਬੰਦ ਕੀਤਾ। ਇਹ ਇਹ ਸਟੂਲ ਚੱਕ ਕੇ ਲਿਆਇਆ ਮਾਰਨ ਲਈ, ਨਾਲ ਜਿਹੜਾ ਖੜਾ ਕਾਲੀ ਸ਼ਰਟ ਵਾਲਾ। ਜਦੋਂ ਆ ਕੇ ਬਾਹਰ ਗਾਲਾਂ ਕੱਢਣ ਡਏ ਆ, ਸਾਰੇ ਇਕੱਠੇ ਹੋ ਕੇ ਸੰਜੀ ਨੂੰ ਪੈਣ ਡਏ। ਇਹ ਚੁੱਕਿਆ ਕਾਊਂਟਰ ਚੁੱਕਿਆ ਇਹਨਾਂ ਨੇ। ਇਹ ਤਿੰਨ ਜਣੇ ਜਿਹੜੇ ਬਦਮਾਸ਼ੀ ਜ਼ਿਆਦਾ ਕਰਦੇ ਪਏ ਸੀ, ਆਪਣੇ ਨਾਲ ਗਾਲਾਂ ਕੱਢਣ ਡਿਆ ਤੇ ਨਾਲ ਕਰਾਉਣ ਡਿਆ। ਤੇ ਦੋਨੋਂ ਭਰਾ ਦਾ ਇੱਕੋ ਹੀ ਹਾਲ ਹੈ। ਦੋਨੋਂ ਹੀ ਥੋੜਾ ਜਿਹਾ ਪੈਸਾ ਗਿਆ ਆ ਗਿਆ, ਆਪਣਾ ਨੂੰ ਡੋਨ ਸਮਝਣ ਲੱਗ ਪਏ ਨੇ। ਇੱਧਰ ਬੰਦੇ ਦੀ ਅਕਲ ਟਿਕਾਣੇ ਆਵੇ, ਨਹੀਂ ਤਾਂ ਇੱਧਰ ਗੁੰਡਾਗਰਦੀ ਤੇ ਵੱਧਦੀ ਜਾਏਗੀ। ਅੱਜ ਇੱਕ ਦੁਕਾਨਦਾਰ ਤੇ ਹਮਲਾ ਕੀਤਾ, ਕੱਲ੍ਹ ਨੂੰ ਚਾਰਾਂ ਤੇ ਕਰੇਗਾ।
ਇੱਟਾਂ ਮਾਰਦੇ ਪਏ।
ਇਹ ਤਿੰਨ ਚਾਰ ਜਣੇ ਜਿਹੜੇ ਜ਼ਿਆਦਾ ਇਹਦੇ ਕਰਿੰਦੇ ਨੇ ਕਿ ਕਿਤੇ ਲਾਏ ਜਿਹੜੇ ਗੁੰਡੇ ਕੀਤੇ ਇਕੱਠੇ ਕੀਤੇ ਆ। ਉਹਦਾ ਹੱਥ ਨਹੀਂ ਪਹੁੰਚਿਆ, ਵਿਚਾਰਾ ਬੱਚਾ ਹੈ ਜੇ, ਕਾਊਂਟਰ ਚੜ੍ਹ ਕੇ ਉਹਨੇ ਸ਼ਟਰ ਬੰਦ ਕੀਤਾ। ਇਹ ਇਹ ਸਟੂਲ ਚੱਕ।